ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਲਾਲ ਸਿੰਘ ਦੇ ਕੋਲੇ ਆਏ ਹਾਂ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਤੁਹਾਨੂੰ ਦਿਖਾਈਆਂ ਨੇ, ਪਸ਼ੂ ਦਿਖਾਉਂਦੇ ਰਹੀਦਾ ਦੋਸਤੋ। ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ। ਜ਼ਿਆਦਾਤਰ ਵਹਿੜਾਂ ਆਉਂਦੀਆਂ ਜੀ। ਪਹਿਲਾਂ ਵੀ ਪਿਛਲੀਆਂ ਵੀਡੀਓ ਵੀ ਤੁਸੀਂ ਕਾਫੀ ਦੇਖੀਆਂ, ਵਹਿੜਾਂ ਹੀ ਆਉਂਦੀਆਂ ਨੇ। ਤੇ ਅੱਜ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ, ਇੱਕ ਸੂਈ ਸਵਾਈ ਆ, ਬੱਚਾ ਜਿਹੜਾ ਮਗਰ ਵੱਛੀ ਆ, ਫੀਮੇਲ ਕਾਫ ਆ, ਪਰ ਹੁਣ ਮੌਕੇ ਤੇ ਦੁੱਧ ਕਿੰਨਾ ਹਾਜ਼ਰ ਆ ਦੋਸਤੋ ਉਹ ਵੀਰ ਤੋਂ ਪੁੱਛ ਲਾਂਗੇ। ਤੇ ਇੱਕ ਗੱਭਣ ਵਹਿੜ ਤਿਆਰ ਬਰ ਤਿਆਰ ਜਿਹੜੀ ਦੋਸਤੋ ਇਹ ਦਿਖਾ ਦਿਆਂਗੇ। ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਅੱਜ 5 ਫਰਵਰੀ ਆ ਤੇ ਸਮਾਂ ਕੋਈ ਸ਼ਾਮ ਦਾ ਹੈਗਾ 4 ਵਜੇ ਦਾ। ਸੋ ਜਿਹੜਾ ਕੋਈ ਵੀਰ ਗੱਭਣ ਪਸ਼ੂ ਤੇ ਆ ਰਿਹਾ, ਗੱਭਣ ਪਸ਼ੂ ਲੈਣ ਆ ਰਿਹਾ ਦੋਸਤੋ, ਤੇ ਤਿੱਪ ਕੇ ਚੌਂ ਥਣਾਂ ਦੀ ਤਸੱਲੀ ਉਹ ਤੁਸੀਂ ਕਰਨੀ। ਤੇ ਜਿਹੜਾ ਕੋਈ ਵੀਰ ਸੋਇਆ ਸੋਇਆ ਪਸ਼ੂ ਲੈ ਕੇ ਦੋਸਤੋ ਜਾਊਗਾ, ਇੱਕ ਹੀ ਸੂਈ ਸਵਾਈ ਜਿਹੜੀ ਵਹਿੜ ਆ ਦੋਸਤੋ, ਕੋਈ ਦੋ ਡੰਗ ਚੋ ਸਕਦਾ, ਇੱਕ ਟਾਈਮ ਚੋ ਸਕਦਾ। ਆਪਦਾ ਸਾਈ ਬਿਆਨਾ ਕਰਕੇ ਤੁਸੀਂ ਘਰ ਵਿਜ਼ਿਟ ਕਰਕੇ ਤਸੱਲੀ ਕਰ ਸਕਦੇ ਜੇ ਦੋ ਪਸ਼ੂਆਂ ਦੀ। ਆਓ ਕਰਦੇ ਆ ਡਿਟੇਲ ਸਾਂਝੀ ਵੀਰ ਗੁਰਲਾਲ ਤੋਂ, ਪੁੱਛਦੇ ਆ ਕੀ ਇਨਫੋਰਮੇਸ਼ਨ ਆ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਹੋਰ ਸੁਣਾਓ?
ਚੜ੍ਹਦੀ ਕਲਾ, ਕਿਰਪਾ ਵਾਹਿਗੁਰੂ ਦੀ।
ਅੱਛਾ ਵੀਰ ਗੁਰਲਾਲ, ਪਸ਼ੂ ਆਈ ਜਾਈ ਜਾਂਦੇ ਇਸੇ ਤਰ੍ਹਾਂ ਹੀ?
ਹਾਂਜੀ ਹਾਂਜੀ ਸੰਧੂ ਸਾਹਿਬ, ਆਈ ਜਾਈ ਜਾਂਦੀਆਂ। ਕੱਲ ਚਾਰ ਵੱਛੀਆਂ ਸੀ ਮਹਾਰਾਜ ਦੀ ਮਿਹਰ ਨਾਲ ਤੇ ਦੋ ਤੇ ਕੱਲ ਸ਼ਾਮੀ ਵੇਚ ਗਈਆਂ ਤੇ ਦੋ ਹੈਗੀਆਂ ਤੇ ਮੈਂ ਕਿਹਾ ਚਲੋ ਭੈਣ ਭਰਾਵਾਂ ਦੇ ਸਾਹਮਣੇ ਆਈ ਇੱਕ ਵਾਰੀ।
ਜੀ। ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਨਹੀਂ ਚਾਹੀਦਾ ਵੀਰ ਜੀ, ਪਸ਼ੂ ਸਾਹਮਣੇ ਲੈ ਕੇ ਆਉਂਦੇ ਰਹਿਣਾ ਚਾਹੀਦਾ।
ਜੀ ਜੀ।
ਬਾਕੀ ਚਲੋ ਤੁਹਾਡਾ ਮੇਨ ਅੱਡੇ ਤੋਂ ਵੀ ਪਸ਼ੂ ਚਲ ਦੋ ਚਾਰ ਪਸ਼ੂ ਡੇਲੀ ਦੇ ਨਿਕਲ ਵੀ ਜਾਂਦੇ ਆ, ਵਿਕ ਜਾਂਦੇ ਆ, ਕੋਈ ਭੈਣ ਭਰਾ ਆਇਆ ਹੀ ਰਹਿੰਦਾ।
ਵਿਕ ਜਾਂਦੇ ਆ, ਵਿਕ ਜਾਂਦੇ ਸੰਧੂ ਸਾਹਿਬ ਮਹਾਰਾਜ ਦੀ ਮਿਹਰ ਨਾਲ। ਹਾਂਜੀ ਹਾਂਜੀ।
ਤੇ ਅੱਜ ਗੁਰਲਾਲ ਵੀਰੇ ਪਸ਼ੂ ਦੋ ਨੇ, ਜਿੱਦਾਂ ਕਿ ਆਪਾਂ ਦੱਸਦਾ, ਇੱਕ ਸੂਈ ਹੈ ਤੇ ਇੱਕ ਗੱਬਣ।
ਹਾਂਜੀ ਹਾਂਜੀ ਸੰਧੂ ਸਾਹਿਬ।
ਹੈਗੇ ਦੋਵੇਂ ਕ੍ਰੋਸ ਪਾਣ?
ਕ੍ਰੋਸ ਆ ਸੰਧੂ ਸਾਹਿਬ, ਆ ਵੀ ਸਾਹੀਵਾਲ ਦਾ ਕ੍ਰੋਸ ਤੇ ਉਹ ਵੀ ਸਾਹੀਵਾਲ ਦਾ। ਆਹ ਦੂਜਾ ਸੂਆ ਸੂਣੀ, ਉਹ ਪਹਿਲਾ ਸੂਆ ਸੂਈ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂਜੀ।
ਲਓ ਵੀ ਦੋਸਤੋ, ਪਹਿਲੇ ਨੰਬਰ ਤੇ ਇੱਕ ਗੱਬਣ ਵੈੜ ਤੁਹਾਨੂੰ ਦਿਖਾ ਦਾਂਗੇ, ਸੈਕਿੰਡ ਨੰਬਰ ਤੇ ਜਿਹੜੀ ਵੈੜ ਦਿਖਾਵਾਂਗੇ ਉਹ ਸੂਈ ਸਵਾਈ ਆ। ਸੋ ਪੂਰੀ ਡਿਟੇਲ ਆਪਾਂ ਲੈ ਲਾਂਗੇ ਦੋਸਤੋ ਕੱਲੇ ਕੱਲੇ ਪਸ਼ੂ ਦੀ। ਗੁਰਲਾਲ ਬਾਈ, ਜਿਹੜੀ ਪਹਿਲੇ ਨੰਬਰ ਤੇ ਆ ਸੂਆ ਕਿੰਨਵਾਂ ਸੂਣ ਵਾਲੀ ਆ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਣੀ ਆ।
ਠੀਕ ਹੈ ਜੀ, ਦੂਜਾ ਸੂਆ, ਦਿਨ ਹਜੇ ਕੋਈ ਸੁਭਾਵਨਾ ਕਿੰਨੇ ਕੁ ਲੈ ਜੂ?
ਹਾਂਜੀ। ਇਹ ਸੰਧੂ ਸਾਹਿਬ 8 ਤੋਂ 10 ਦਿਨ ਲੈ ਜੂਗਾ ਜੀ ਵੱਛੀ।
ਲੈ ਜੂਗੀ?
ਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਦੂਜਾ ਸੂਆ 8 ਤੋਂ 10 ਕੁ ਦਿਨ ਲੈ ਕੇ ਜਾਂਦੀ ਕਰਮ ਵਾਲੀ। ਤੇ ਰਾਠੀ ਤੇ ਸਾਹੀਵਾਲ ਦਾ ਕਿਤੇ ਨਾ ਕਿਤੇ ਕ੍ਰੋਸ ਅੰਗ ਹੈਗਾ, ਠੀਕ ਹੈ ਜੀ, ਜਾਂ ਰਾਠੀ ਤੇ ਥੋੜਾ ਲਿਟਲ ਬਿਟ ਕੋਈ ਵੀਰ HF ਦਾ ਕ੍ਰੋਸ ਪਣ ਸਮਝ ਸਕਦਾ। ਬਾਕੀ ਅੱਗੋਂ ਜਿਹੜੀ ਦੋਸਤੋ ਨਵਾਨ ਆ, ਜਿਵੇਂ ਪਿੱਛੇ ਨੂੰ ਬੈਕ ਸਾਈਡ ਵੇਖੀਏ ਤਾਂ ਉਚਾਈ ਆ ਬੈੜਾਂ ਦੀ, ਜਿਵੇਂ ਆਪਾਂ ਨਾਰਮਲ ਇੱਕ ਸਾਹੀਵਾਲ ਬਰੀਡ ਦੇ ਵਿੱਚ ਦੇਖਦੇ ਆ ਪਿਓਰਿਟੀ ਦੇ ਵਿੱਚ, ਸੋ ਇਹ ਕ੍ਰੋਸ ਪਣ ਦੇ ਵਿੱਚ ਆ, ਠੀਕ ਆ ਜੀ।
ਇਹ ਸੰਧੂ ਸਾਹਿਬ ਆਪਾਂ ਨਾ ਪਿੰਡੋਂ ਆਪਣੇ ਵੱਛੀ ਲਈ ਆ, 14-15 ਕਿਲੋ ਪਹਿਲੇ ਸੂਏ ਦੁੱਧ ਬੈਠ ਨੇ ਬਣਾਇਆ ਵਾ।
ਅੱਛਾ ਜੀ,
ਹਾਂਜੀ। ਇਹਦੇ ਥਣਾ ਥੁਣਾ ਦੀ ਭਾਰ ਪਿੱਛੇ ਦੀ ਆਪਣੀ ਫੁੱਲ ਗਰੰਟੀ ਹੋਊਗੀ।
ਠੀਕ ਹੈ ਜੀ,
ਜਿਹੜਾ ਭੈਣ ਭਰਾ ਵੀ ਲੈਂਦਾ ਵਾ, ਇਸ ਤਰ੍ਹਾਂ ਵੀਡੀਓ ਤੇ ਮੰਗਾ ਲੈਂਦਾ ਵਾ ਤੇ ਆਪਦੇ ਘਰ ਐ ਤਸੱਲੀ ਨਾਲ ਤਿੱਪ ਕੇ ਤੇ ਫੇਰ ਆਪਾਂ ਨੂੰ ਪੈਸੇ ਦੇਵੇ।
ਆ ਠੀਕ ਆ ਜੀ।
ਹਾਂਜੀ।
ਲਓ ਵੀ ਸੋ ਦੋਸਤੋ, ਥਣ ਥੁਣ ਬਹੁਤ ਸੋਹਣਾ, ਥਣ ਵਾਲੇ ਪਾਸਿਓਂ ਕੋਈ ਸ਼ੱਕ ਨਹੀਂਗਾ, ਲੰਬਾ ਥਣ ਆ, ਦੋਹਰਾ ਥਣ ਆ। ਬਾਕੀ ਤੋੜ ਕੇ ਤੁਹਾਨੂੰ ਚਲਾ ਕੇ ਜਿਹੜਾ ਤਸੱਲੀ ਨਾਲ ਆਪਾਂ ਦਿਖਾ ਦਿੰਦੇ ਆ। ਲਓ ਜੀ, ਠੀਕ ਆ ਜੀ। ਸੋ ਸਾਹਮਣੇ ਸ਼ਾਹੂਕਾਰ ਵੀ ਆ ਰਹੇ ਨੇ।
ਲਓ ਵੀ ਦੋਸਤੋ, ਕਰੋ ਚੈੱਕ। ਬਾਕੀ ਢਿੱਲਾਂ ਢੁੱਲਾਂ ਕਾਫੀ ਜ਼ਿਆਦੀਆਂ ਦੋਸਤੋ, ਲੇਵੇ ਦੇ ਵਿੱਚ ਲੜਾਂ ਲੁੜਾਂ ਕਾਫੀ ਆ। ਉਮੀਦ ਕਰ ਸਕਦੇ ਆ ਵੀ ਦਿਨ ਹਜੇ ਕਰਮਾਂ ਵਾਲੀ ਕੱਢ ਜੂਗੀ। ਠੀਕ ਆ, ਆ ਲਓ।
ਸੰਧੂ ਸਾਹਿਬ ਬੜੀ ਬਣਦੀ ਵੱਛੀ ਥੱਲਿਓਂ।
ਹਾਂਜੀ ਹਾਂਜੀ।
ਹਾਂਜੀ, ਅਜੇ ਤੇ ਕੱਚੀ 8-10 ਦਿਨ ਲੈ ਜੂਗੀ।
ਲਓ ਦੋਸਤੋ, ਸੱਜੇ ਖੱਬੇ ਤੇ ਬੈਕ ਸਾਈਡ ਤੋਂ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਹੋਰ ਲੇਵੇ ਤੋਂ ਆਪਾਂ ਦਿਖਾ ਦਿੰਨੇ ਆ। ਠੀਕ ਆ ਜੀ। ਸੋ ਕ੍ਰੋਸ ਪਣ ਦੇ ਵਿੱਚ ਆ। ਬਾਕੀ ਜਿਵੇਂ ਨੈਕਸਟ ਆਪਾਂ ਗੱਲ ਕਰ ਲੈਂਦੇ ਆ ਦੋਸਤੋ, ਸੀਜ਼ਨ ਨੂੰ ਵੇਖਦੇ ਹੋਏ ਗਰਮੀ ਦੇ ਵਿੱਚ ਨਾ ਵਾਲੀ ਕੋਈ ਗਰਮੀ ਮਨਾਉਣ ਵਾਲੀ ਬਰੀਡ ਆ, ਜਿੱਦਾਂ ਮਰਜ਼ੀ ਕੋਈ ਵੀਰ। ਠੀਕ ਆ ਜੀ। ਆ ਲਓ ਜੀ। ਠੀਕ ਆ ਜੀ। ਆਰਡਰ ਊਡਰ ਦੀ ਕੁਆਲਿਟੀ ਬਹੁਤ ਬੈਸਟ। ਮਰਲੇ ਮਰਲੇ ਦੀ ਵੰਡ, ਇੱਧਰ ਮੇਰਾ ਵੀਰ ਪਿੱਛੇ ਕਹੀ ਜਾਂਦਾ ਮਰਲੇ ਮਰਲੇ ਦੀ ਵੰਡ ਨਹੀਂ, ਚਲੋ ਕੋਈ ਚੱਪੇ ਚੱਪੇ ਤੇ 4-4 ਇੰਚਾਂ ਤੇ ਥਣ ਲੱਗਾ।
ਹਾਂਜੀ ਹਾਂਜੀ।
ਸੋ ਵੈੜ ਚੰਗੀ ਆ। ਤੇ ਗੁਰਲਾਲ ਵੀਰੇ, ਕੀ ਡਿਮਾਂਡ ਕਰਦੇ, ਮੰਗ ਕੀ ਰਹਿੰਦੀ ਇਹਦੀ?
ਸੰਧੂ ਸਾਹਿਬ ਮੰਗਦੇ ਇਹੋ ਜਿਹੀ ਵੱਛੀਆਂ ਦੀ 50-55 ਵੀ ਲੋਕ ਕਰੀ ਜਾਂਦੇ ਆ।
ਹਾਂਜੀ ਹਾਂਜੀ।
ਅੱਜ ਆਪਾਂ ਗੱਭਣ ਦਵਾਂਗੇ ਜੈਸ ਨੂੰ 45,000 ਦੀ। ਜਿੱਦਣ ਵੱਛੀ ਸੂਪ ਹੀ ਆਪਾਂ ਚਵਾ ਕੇ ਰੀ ਨਾ 50,000 ਦੀ ਵੱਛੀ ਵੇਚਾਂਗੇ, ਪਰ ਚਲੋ ਜਿਹੜੇ ਭੈਣ ਭਰਾ ਨੇ 4 ਦਿਨ ਸਾਂਭਣੀ ਆ 45,000 ਦੀ ਜੈਸ ਨੂੰ ਵੱਛੀ ਦੇ ਦਾਂਗੇ।
45 ਦੀ। ਠੀਕ ਹੈ ਜੀ।
ਹਾਂਜੀ, ਉਹਦੇ ਚੋਂ ਮਾਨਤਾਨ ਚਲੋ ਦੂਰੋਂ ਜਿਹੜੇ ਭੈਣ ਭਰਾ ਨੇ ਮੰਗਾਉਣੀ ਆ ਜਾਂ ਆਉਣਾ ਵਾ, ਤੇਲ ਤੂਲ ਦੇ ਖਰਚੇ ਬਥੇਰੇ ਪੈਂਦੇ ਆ, ਕੋਈ ਨਹੀਂ ਮਾਨਤਾਨ ਕਰਾਂਗੇ ਭੈਣ ਭਰਾ ਦਾ ਇਹਦਾ।
ਆ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਜਦੋਂ ਘਰੋਂ ਬੰਦਾ ਤੁਰ ਪੈਂਦਾ, ਖਰਚੇ ਪੈਂਦੇ ਪੈਂਦੇ ਵੀਰ।
ਹਾਂਜੀ ਹਾਂਜੀ, ਖਰਚੇ ਸ਼ੁਰੂ ਹੋ ਜਾਂਦੇ ਜੀ।
ਠੀਕ ਆ ਜੀ।
ਜੀ
ਸੋ ਦੋਸਤੋ, ਵੈੜ ਤੁਸੀਂ ਦੇਖ ਲਈ ਆ, 45,000 ਮੰਗ ਆ। 45,000 ਦੇ ਵਿੱਚੋਂ ਕੋਈ ਥੋੜਾ ਬਹੁਤਾ ਇੱਧਰ ਉੱਧਰ ਕੋਈ ਮਾਨਤਾਨ ਜਿੰਨਾ ਕੁ ਬਣਿਆ ਗੁੰਜਾਇਸ਼, ਉਹਨਾਂ ਕੁ ਵਿੱਚੋਂ ਮਾਨਤਾਨ ਹੋ ਜਾਊਗਾ। ਸੋ ਬਾਕੀ ਥਣ ਚੱਡਾ ਤੁਸੀਂ ਵੇਖ ਲਿਆ, ਬਾਡੀ ਬਣਤਰ ਪੂਰੀ ਦੇਖ ਲਈ ਆ। ਸੋ ਗੱਭਣ ਆ, ਤਿਆਰੀ ਤੇ ਆ। ਕੋਈ ਵੀਰ ਦੂਰ ਨੇੜੇ ਵੀ ਲੈ ਕੇ ਜਾਣਾ ਚਾਹੁੰਦਾ ਤੇ ਹਜੇ ਸੂਣ ਦੀ ਕੋਈ ਸੰਭਾਵਨਾ ਨਹੀਂ, ਕੋਈ 8-10 ਦਿਨ ਹਜੇ ਕੱਢਦੀ ਆ। ਠੀਕ ਆ। ਇਸ ਤੋਂ ਬਾਅਦ ਨੈਕਸਟ ਜਿਹੜੀ ਅਗਲੀ ਵੈੜ ਤੁਹਾਨੂੰ ਦਿਖਾਉਣੀ ਆ, ਇਹ ਵੈੜ ਵੱਛੀ ਜਿਹੜੀ ਦੋਸਤੋ ਸੂਈ ਸਵਾਈ ਆ। ਤੇ ਗੁਰਲਾਲ ਬਾਈ, ਇਹਦਾ ਸੂਆ ਕਿੰਨਵਾਂ ਤੇ ਕਿੰਨੇ ਦਿਨਾਂ ਦੀ ਸੂਈ?
ਇਹ ਪਹਿਲੇ ਸੂਏ ਸੰਧੂ ਸਾਹਿਬ ਸੂਈ ਆ।
ਪਹਿਲਣੀ ਆ,
ਹਾਂਜੀ, ਇਹ ਪਰਸੋਂ ਦੀ ਸੂਈ ਆ ਤੇ ਮਗਰ ਵੱਛੀ ਆ ਜੀ।
ਮਗਰ ਵੱਛੀ ਪਰਸੋਂ ਦੀ।
ਹਾਂਜੀ, ਬਹੁਤ ਬਰੀਡ ਵਾਲੀ ਵੱਛੀ ਦਿੱਤੀ, ਡੱਬੀ ਖੜੱਬੀ ਇਹਨੇ।
ਠੀਕ ਹੈ ਜੀ।
ਹਾਂਜੀ, ਅਜੇ ਸੂਸਾ ਚਾਹੀਏ ਵੱਛੀ, ਪੱਠੇ ਪੁੱਠੇ ਨਹੀਂ ਧਿਆਨ ਨਾਲ ਚੁੱਕੇ।
ਠੀਕ ਹੈ ਜੀ।
ਬਾਕੀ ਬੌਲਾ ਦੇ ਥੱਲੇ 10 ਕਿਲੋ ਤੋਂ ਬਾਹਰ ਹੋਊਗਾ, ਆਪਾਂ 10 ਕਿਲੋ ਦੀ ਗਰੰਟੀ ਦਿੰਦੇ ਹਾਂ, ਦੋ ਡੰਗ ਛੱਡ ਕੇ ਕੋਈ ਤਿੰਨ ਡੰਗ ਚੋਵੇ।
ਚੋਣ ਚਾਣ ਤਸੱਲੀ ਆਪਣੀ।
ਮੈਂ ਨਾ ਸੰਧੂ ਸਾਹਿਬ ਹੱਥ ਨਾ ਲਾਵੇ ਕੋਈ ਭੈਣ ਭਰਾ, ਇਸ ਤਰ੍ਹਾਂ ਹੀ ਮੰਗਾ ਲੇ ਤੇ ਆਪਦੇ ਘਰ ਚੋ ਕੇ ਆਪਾਂ ਨੂੰ ਫੇਰ ਪੈਸੇ ਦੇਵੇ।
ਠੀਕ ਆ ਵੀਰੇ।
ਹਾਂਜੀ,
ਲਓ ਦੋਸਤੋ, ਪਰਸੋਂ ਦੀ ਸੂਈ ਆ, ਪਹਿਲਣ ਪਲੂਣ, ਪਹਿਲਾ ਸੂਆ ਜਿਹੜੀ ਵੱਛੀ ਸੂਈ ਆ ਤੇ ਅੱਜ 3 ਕੁ ਦਿਨਾਂ ਦੀ ਆ। ਪਰਸੋਂ ਦੀ ਸੂਈ ਆ, ਅੱਜ ਤੀਜਾ ਦਿਨ ਆ ਸੂਈ ਨੂੰ। ਠੀਕ ਆ। ਤੇ 10 ਕਿਲੋ ਹੁਣ ਬੌਲੇ ਤੇ ਆ। ਬਾਕੀ ਰੰਗ ਤੁਸੀਂ ਵੇਖ ਸਕਦੇ ਜੇ ਦੋਸਤੋ, ਬਰਾਊਨ ਜਿਹਾ ਕਲਰ, ਲਾਈਟ ਬਰਾਊਨ ਤੇ ਬਲੈਕ ਦਾ ਕੰਬੀਨੇਸ਼ਨ ਜਾਂ ਕਲਰ ਦੀ ਗੱਲ ਕਰ ਲਈਏ।
ਬਾਕੀ ਠੰਡੀ ਠੁੰਡੀ ਬੜੀ ਹੈ ਸੰਧੂ ਸਾਹਿਬ।
ਠੀਕ ਆ। ਹਾਂ ਲਓ। ਠੀਕ ਆ ਜੀ।
ਹਾਂਜੀ
ਸੋ ਜਿੱਦਾਂ ਕਿ ਪਹਿਲਣ ਵੱਛੀ ਏ ਗੁਰਲਾਲ ਸਿੰਘ, ਥੋੜਾ ਬੰਗਾ ਬੁੰਗਾ ਲੈਂਦੀ ਨਾਲ ਮਾੜਾ ਮੋਟਾ।
ਸੰਧੂ ਸਾਹਿਬ ਆਪਦੀ ਮਰਜ਼ੀ ਆ, ਜੇ ਪਾਉਣਾ ਹੋਵੇ ਪਾ ਲਈਏ, ਨਹੀਂ ਤਾਂ ਇਸ ਤਰ੍ਹਾਂ ਹੀ ਬਹਿ ਜਾਓ ਉਹਦੇ ਥੱਲੇ, ਇਹਨੇ ਕਰਮਾਂ ਵਾਲੀ ਲੱਤ ਵੀ ਨਹੀਂ ਲਾਉਣੀ ਜਿਹੜੀ ਗੱਲ।
ਠੀਕ ਹੈ ਜੀ।
ਉਹ ਤੇ ਚਲੋ ਆਪਦੀ ਸੇਫਟੀ ਨੂੰ ਪਾ ਲਈਦਾ ਵੀ ਗਾਵਾਂ ਨੂੰ ਤੁਹਾਨੂੰ ਪਤਾ ਆਦਤ ਹੁੰਦੀ ਪਿਸ਼ਾਬ ਸ਼ੂਬ ਕਰਨ ਲੱਗੀਆਂ, ਗਾਂਹ ਪਿਛਾਂਹ ਹੋ ਜਾਂਦੀਆਂ ਬਦੋ ਬਦੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਆ ਮਾੜੀ ਇੱਕ ਸਾਈਡ ਤੇ ਵੈਸੇ ਆ ਪਾਣੀ।
ਨਹੀਂ ਇਹ ਸੰਧੂ ਸਾਹਿਬ ਇਹ ਕੱਲ ਜਦੋਂ ਆਪਾਂ ਲਿਆਂਦੀਆਂ ਨਾ ਉਦੋਂ ਲਾਉਣ ਲੱਗਿਆ ਮਾੜੀ ਮੋਟ ਹੋਈ, ਉਸ ਤਰ੍ਹਾਂ ਕੋਈ ਨਹੀਂ ਗੁੰਮੀ ਗੰਮੀ ਕੱਖ ਨਹੀਂ ਹੈ ਮਹਾਰਾਜ ਦੀ ਮਿਹਰ ਨਾਲ।
ਹਾਂਜੀ। ਇਹ ਕਰੜੀ ਨਹੀਂ, ਪੋਲੀ ਹੈ ਬਸ।
ਨਾ ਨਾ ਕੋਈ ਚੱਕਰ ਨਹੀਂ ਉਹੋ ਜਿਹਾ, ਨਾ ਕੋਈ ਦਰਦ ਕੱਖ ਨਹੀਂ।
ਆ ਲਓ।
ਇਹ ਕੱਲ ਹੀ ਕਿਤੇ ਇੱਥੇ ਉੱਠਣ ਬੈਠਣ ਨਾਲ ਹੀ ਹੋਇਆ ਵਾ, ਕੋਈ ਗੱਲ ਨਹੀਂ ਇਹੋ ਜਿਹੀ।
ਲਓ ਵੀ ਭਰਾਵੋ।
ਹਾਂਜੀ
ਸੋ ਇਹ ਵੈੜ ਆ ਜਿਹੜੀ ਪਹਿਲਾ ਸੂਆ ਸੂਈ ਆ, ਤੇ ਖੋਲ ਕੇ ਇਹਨੂੰ ਵੀ ਇੱਕ ਵਾਰੀ ਚਲਾ ਕੇ ਵਿਖਾ ਦਈਏ ਵੀਰ।
ਠੀਕ ਆ। ਸੋ ਦੋਸਤੋ, ਜਿਹੜਾ ਵੀਰ ਕੋਈ ਖਰੀਦਣ ਆ ਰਿਹਾ, ਜਿਹੜਾ ਪਸ਼ੂ ਸੋਇਆ ਸਵਾਇਆ ਹੋਵੇ, ਆਪਾਂ ਹਰ ਵਾਰ ਕਹਿੰਦੇ ਆ, ਕੋਈ ਦੂਰ ਨੇੜਿਓਂ ਵੀਰ ਆ ਰਿਹਾ ਤੇ ਇੱਕ ਟਾਈਮ ਤੁਸੀਂ ਵੀਡੀਓ ਕਾਲ ਤੇ ਵੀ ਤਸੱਲੀ ਕਰਵਾ ਸਕਦੇ ਜੇ। ਇੱਕ ਡੰਗ ਘਰ ਆਪ ਪਹੁੰਚ ਕੇ ਦੋਸਤੋ ਆਪਣੀ ਨਰਖ ਪਰਖ ਤਸੱਲੀ ਕਰ ਸਕਦੇ ਜੇ, ਚੋ ਕੇ ਪਸਮਾ ਕੇ, ਜਿਹੜਾ ਪਸ਼ੂ ਖਾਸ ਤੌਰ ਤੇ ਸੋਇਆ ਸਵਾਇਆ। ਸੋ ਇਹ ਦੋਸਤੋ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਚਲੋ ਸੂਈ ਸਵਾਈ ਆ, 10 ਕਿਲੋ ਵੀਰ ਬੌਲਾ ਦੱਸ ਰਿਹਾ। ਸੋ ਕੋਈ ਵੀਰ ਆਪਦੀ ਤਸੱਲੀ ਕਰ ਸਕਦਾ ਘਰ ਆਣ ਕੇ। ਤੇ ਚਵਾਈ ਆਪਾਂ ਹਰ ਵਾਰ ਕਹਿੰਦੇ ਹਾਂ, ਜਿਹੜਾ ਪਸ਼ੂ ਦੋਸਤੋ ਸੋਇਆ ਉਹਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਆ ਉਹ ਜ਼ਰੂਰ ਕਰਿਆ ਕਰੋ। ਠੀਕ ਆ ਜੀ, ਤਸੱਲੀ ਕਰੋ।
ਚਲੋ ਸੂਈ ਸਵਾਈ ਆ, ਇੱਕ ਡੰਗ ਆਪਣੇ ਤੋਂ ਵੀਡੀਓ ਕਾਲ ਤੇ ਚੋ ਲੈਣ, ਦੂਜੇ ਡੰਗ ਆਪਣੇ ਘਰ ਚੋ ਕੇ ਤਸੱਲੀ ਨਾਲ ਤੇ ਫੇਰ ਪੈਸੇ ਦੇਣ ਆਪਾਂ ਨੂੰ।
ਹਾਂ ਆ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਸੋ ਦੋਸਤੋ, ਜਿੱਦਾਂ ਵੀ ਕਿਸੇ ਵੀਰ ਦੀ ਸੰਤੁਸ਼ਟੀ ਹੁੰਦੀ ਉਦਾਂ ਤੁਸੀਂ ਕਰੋ। ਠੀਕ ਆ। ਕੋਈ ਇੱਕ ਟਾਈਮ ਦੂਰ ਨੇੜੇ ਨਹੀਂ ਆ ਸਕਦਾ, ਦੋ ਟਾਈਮ, ਇੱਕ ਟਾਈਮ ਤੁਸੀਂ ਵੀਡੀਓ ਕਾਲ ਤੇ ਤਸੱਲੀ ਕਰਾ ਲਓ, ਇੱਕ ਟਾਈਮ ਤੇ ਤੁਸੀਂ ਘਰ ਉਸੇ ਟਾਈਮ ਤੇ ਪਹੁੰਚ ਕੇ ਚੋ ਕੇ ਤਸੱਲੀ ਕਰ ਲਿਓ। ਠੀਕ ਆ। ਬੌਲੇ ਤੇ ਜਿਹੜਾ 10 ਕਿਲੋ ਹੁਣ ਹਾਜ਼ਰ। ਤੇ ਗੁਰਲਾਲ, ਇਹਦੀ ਕੀਮਤ ਕੀ ਮੁੱਲ ਹੈਗਾ?
ਸੰਧੂ ਸਾਹਿਬ, ਇਹਦਾ ਮੁੱਲ ਛੋਟਾ ਜਿਹਾ ਹੀ ਆ, ਮੁੱਲ 35 ਕਰੀਏ 36 ਕਰੀਏ, ਜੈਸ ਨੂੰ ਆਪਾਂ 32,000 ਦੀ ਦੇਣੀ ਆ।
ਨਾ
ਉਹਦੇ 'ਚ ਚਲੋ ਮਾਨਤਾਨ ਕਰਾਂਗੇ ਭੈਣ ਭਰਾਵਾਂ ਦਾ, ਕੋਈ ਗੱਲ ਨਹੀਂ ਆ।
32।
ਹਾਂਜੀ, ਜਿੰਨੇ ਜੋਗੇ ਹੈਗੇ ਆ, ਛੋੜ ਛੱਪਾ ਜੋ ਵੀ ਜਿੰਨੀ ਗੁੰਜਾਇਸ਼ ਹੋਊ ਉਨੀ ਕੱਢਾਂਗੇ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 32,000 ਲੈ ਦੇ ਆ। ਠੀਕ ਹੈ ਜੀ। ਡਿਮਾਂਡ ਚਾਹੇ ਕੁਛ ਵੀ ਆ, 35 ਆ, 36 ਆ, ਕੁਛ ਵੀ, ਤੇ 32,000 ਲੈ ਦੇ ਆ। ਠੀਕ ਆ। ਸੋ ਇੱਕ ਵਾਰੀ ਥਣ ਤੁਹਾਨੂੰ ਸੱਜੇ ਖੱਬੇ ਤੋਂ ਫਿਰ ਦਿਖਾ ਦਈਏ।
ਉਹ ਵੱਛੀ ਵਿਖਾ ਦਿਓ।
ਇੱਕ ਵੱਛੀ ਜਿਹੜੀ ਮਗਰ, ਉਹ ਵੀ ਬੱਚਾ ਵੀ ਤੁਹਾਨੂੰ ਦਿਖਾਉਣਾ। ਆ ਲਓ। ਠੀਕ ਹੈ ਜੀ। ਸੋ ਬੱਚਾ ਜਿਹੜਾ ਇੱਕ ਵਾਰੀ ਤੁਹਾਨੂੰ ਦਿਖਾ ਦਈਏ। ਆਹ ਫੀਮੇਲ ਕਾਫ, ਆਹ ਵੱਛੀ ਵੇਖੋ ਜੀ।
ਅੱਜ ਤੀਜਾ ਦਿਨ ਮਾ ਸੰਧੂ ਸਾਹਿਬ ਸੂਈ ਨੂੰ।
ਠੀਕ ਹੈ ਜੀ।
ਹਾਂਜੀ
ਲਓ ਜੀ, ਨਾੜੂ ਬੱਚੇ ਦੇ ਨਾਲ। ਠੀਕ ਹੈ ਜੀ। ਅੱਛਾ ਗੁਰਲਾਲ ਭਾਈ, ਅੱਜ ਇਹ ਦੋ ਐਨੀਮਲ ਹੀ ਆਪਾਂ ਦਿਖਾਉਣੇ ਸੀ।
ਹਾਂਜੀ ਹਾਂਜੀ ਸੰਧੂ ਸਾਹਿਬ, ਵੱਛੀਆਂ ਚਾਰ ਸੀ, ਦੋ ਕੱਲ ਤੁਹਾਨੂੰ ਦੱਸਿਆ ਵੇਗੀਆਂ, ਦੋ ਹੀ ਰਹਿ ਗਈਆਂ ਸੀ ਤੇ ਮੈਂ ਕਿਹਾ ਚਲੋ ਭੈਣ ਭਰਾਵਾਂ ਦੇ ਸਾਹਮਣੇ ਆਈਏ।
ਹਾਂਜੀ
ਫਿਰ ਹੁਣ ਆ ਦੋ ਕੇ ਵਿਆਹ ਵੀ ਵਿੱਚ ਪੈ ਗਏ, ਤਦ ਕਰਕੇ ਰੁੱਝ ਗਏ।
ਹਾਂ,
ਹੁਣ ਲਿਆਇਆ ਕਰਾਂਗੇ ਰੋਜ਼ ਦੀਆਂ ਪੰਜ ਚਾਰ ਮਹਾਰਾਜ ਦੀ ਮਿਹਰ ਨਾਲ।
ਚਲੋ ਚਲੋ ਲਿਆਈਏ ਵੀਰ, ਕਰੀਏ ਮਾਲ ਪੇਸ਼।
ਹਾਂਜੀ ਹਾਂਜੀ ਜੀ ਜੀ।
ਤੇ ਨੰਬਰ ਬੋਲ ਦਈਏ ਆਪਣੇ।
ਨੰਬਰ ਸੰਧੂ ਸਾਹਿਬ 8217282497, ਦੂਜਾ ਨੰਬਰ 8289016207 ਜੀ।
ਹਾਂ ਠੀਕ ਹੈ ਜੀ। ਲਓ ਵੀ ਦੋਸਤੋ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਪਏ ਨੇ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।